Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਛੰਤ ਮਹੱਲਾ ਪਹਿਲਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੂਹੀ ਰਾਗਣੀ ਦੇ ਵਿੱਚ ਪਹਿਲੇ ਸਰੂਪ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਜੀਵ ਰੂਪ ਇਸਤਰੀ ਦੇ ਅਲੰਕਾਰ ਦੁਆਰਾ ਸ਼ੰਤ ਨਾਮੀ ਬਾਣੀ ਉਚਾਰਨ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਬਾਰੇ ਦੱਸ ਰਹੇ ਹਨ। ਸਤਿਗੁਰੂ ਮੰਗਲ ਕਰਦੇ ਹਨ, ਇੱਕ ਅਦੁੱਤੀ ਪਰਮੇਸ਼ਰ ਵਾਹਿਗੁਰੂ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਭਰ ਜੋਬਨ ਮੈਂ ਮਤ ਪੇਈਅੜੈ ਘਰ ਪਾਹੁਣੀ ਬਲਰਾਮ ਜੀਉ। ਸੋ ਇਸ ਨੂੰ ਮੈਂ ਨਹੀਂ ਬੋਲਣਾ, ਮੈਂ ਇਹ ਜੀਵ ਰੂਪ ਇਸਤਰੀ ਪ੍ਰਤੱਖ ਜੁਵਾ ਅਵਸਥਾ ਭਰ ਜੋਬਨ ਰੂਪ ਮੈਂ ਹੁੰਦਾ ਸ਼ਰਾਬ ਪੀ ਕੇ ਮਤ ਮਸਤ ਹੋ ਰਹੀ ਹੈ। ਵਾ ਜਗਿਆਸੂ ਰੂਪ ਇਸਤਰੀ ਆਸਰੀ ਸੰਪਦਾ ਰੂਪ ਜੋਬਨ ਦੇ ਸਹਿਤ ਭਰੀ ਹੋਈ ਮਮਤਾ ਰੂਪ ਸ਼ਰਾਬ ਪੀ ਕੇ ਮਸਤ ਹੋ ਰਹੀ ਹੈ, ਪਰੰਤੂ ਇਹ ਨਹੀਂ ਸਮਝਦੀ ਕਿ ਉਹ ਇਸ ਸੰਸਾਰ ਰੂਪ ਪੇਈਅੜੈ ਪੇਕੇ ਘਰ ਵਿੱਚ ਇੱਕ ਪ੍ਰਾਹੁਣੀ ਵਾਂਗ ਰਹੀ। ਜਿਵੇਂ ਪ੍ਰਾਹੁਣੇ ਆਉਂਦੇ ਹਨ ਚਲੇ ਜਾਂਦੇ ਹਨ, ਸਦਾ ਦਾ ਰਹਿਣ ਬਸੇਰਾ ਨਹੀਂ ਕਰਦੇ। ਹੇ ਰਾਮ ਪਰਮੇਸ਼ਰ ਜੀ, ਮੈਂ ਤੇਰੇ ਉੱਪਰੋਂ ਮਨ ਬਾਣੀ ਸਰੀਰ ਕਰਕੇ ਬਲਿਹਾਰ ਜਾਂਦਾ ਹਾਂ, ਜਿਸ ਨੇ ਸੰਸਾਰ ਦੀ ਇਹੋ ਜਿਹੀ ਅਚਰਜ ਖੇਡ ਬਣਾਈ ਹੈ। ਮੈਲੀ ਅਵਗਣ ਚਿੱਤ ਬਿਨ ਗੁਰ ਗੁਣ ਨ ਸਮਾਵਨੀ ਬਲਰਾਮ ਜੀਉ। ਹੇ ਪਿਆਰੇ ਜੀ, ਚਿੱਤ ਹਿਰਦੇ ਵਿੱਚ ਕਾਮ ਕ੍ਰੋਧ ਆਦਿ ਗੁਨਾਹਾਂ ਨੂੰ ਧਾਰਨ ਕਰਕੇ ਜੀਵ ਰੂਪ ਇਸਤਰੀ ਮਲੀਨ ਹੋ ਰਹੀ ਹੈ। ਵਾ ਚਿੱਤ ਔਗਣਾਂ ਦੇ ਨਾਲ ਭਰਿਆ ਹੋਇਆ, ਇਸ ਕਰਕੇ ਜੀਵ ਰੂਪ ਇਸਤਰੀ ਮੈਲੀ ਹੋ ਰਹੀ। ਪੂਰੇ ਗੁਰਾਂ ਤੋਂ ਬਗੈਰ ਬਲਿਹਾਰ ਜਾਣੇ ਜੋਗ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਸਤ ਸੰਤੋਖ ਦਇਆ ਧਰਮ ਆਦਿ ਸ਼ੁਭ ਗੁਣ ਹਿਰਦੇ ਵਿੱਚ ਆ ਕੇ ਨਹੀਂ ਸਮਾਵਨੀ, ਨਹੀਂ ਸਮਾਉਂਦੇ। ਗੁਣ ਸਾਰ ਨ ਜਾਣੀ ਭਰਮ ਭੁਲਾਣੀ ਜੋਬਨ ਬਾਦ ਗਵਾਇਆ। ਇਸ ਜੀਵ ਰੂਪ ਇਸਤਰੀ ਨੇ ਸ਼ੁਭ ਗੁਣਾਂ ਨੂੰ ਹਿਰਦੇ ਵਿੱਚ ਧਾਰਨ ਕਰਕੇ ਉੱਕਾ ਹੀ ਸਾਰ ਖਬਰ ਨਹੀਂ ਜਾਣੀ, ਸਗੋਂ ਭਰਮ ਵਿੱਚ ਭੁੱਲੀ ਹੋਈ ਨੇ ਪ੍ਰਤੱਖ ਜੋਬਨ ਵਾ ਸ਼ੌਕ ਅਵਸਥਾ ਰੂਪੀ ਜੋਬਨ ਨੂੰ ਵਿਸ਼ਿਆਂ ਵਿੱਚ ਲੱਗ ਕੇ ਬੇਅਰਥ ਹੀ ਗਵਾ ਲਿਆ, ਬਰਬਾਦ ਕਰ ਲਿਆ।
ਵਰ ਘਰ ਦਰ ਦਰਸ਼ਨ ਨਹੀਂ ਜਾਤਾ, ਪਿਰ ਕਾ ਸਹਿਜ ਨ ਪਾਇਆ। ਵਰ ਪਤੀ ਪਰਮੇਸ਼ਰ ਸਾਰਿਆਂ ਦੇ ਸਰੀਰ ਰੂਪੀ ਘਰ ਦੇ ਦਰ ਵਿੱਚ ਹੀ ਹੈ, ਵਾ ਹਿਰਦੇ ਰੂਪੀ ਘਰ ਦੇ ਵਿੱਚ ਹੀ ਹੈ। ਵਾ ਜੋ ਵਰ ਪਤੀ ਪਰਮੇਸ਼ਰ ਸਰੀਰ ਰੂਪੀ ਘਰ ਦੇ ਦਰ ਇੰਦਰੀਆਂ ਆਦਿ ਸਭ ਥਾਂ ਹੈ, ਉਸ ਦਾ ਸਤਸੰਗਤ ਰੂਪੀ ਦਰ ਦਰਵਾਜ਼ੇ ਵਿੱਚ ਸਥਿਤ ਹੋ ਕੇ ਦਰਸ਼ਨ ਦੀਦਾਰ ਕਰਨਾ ਨਹੀਂ ਜਾਣਿਆ ਤੇ ਨਾ ਹੀ ਪਿਰ ਪਤੀ ਪਰਮੇਸ਼ਰ ਦਾ ਸਹਿਜ ਗਿਆਨ ਪਾਇਆ ਚੰਗਾ ਲੱਗਿਆ। ਸਤਿਗੁਰ ਪੂਛ ਨ ਮਾਰਗ ਚਾਲੀ, ਸੂਤੀ ਰੈਣ ਵਿਹਾਣੀ। ਪੂਰਨ ਸਤਿਗੁਰਾਂ ਤੋਂ ਪੂਰੇ ਸਤਿਗੁਰਾਂ ਤੋਂ ਪੁੱਛ ਕੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਭਗਤੀ ਸਹਿਤ ਗਿਆਨ ਰੂਪੀ ਮਾਰਗ ਰਸਤੇ ਤੇ ਨਾ ਚੱਲੀ, ਸਗੋਂ ਮੋਹ ਅਵਿਦਿਆ ਰੂਪੀ ਨਿੰਦਰਾ ਵਿੱਚ ਸੁੱਤੀ ਹੋਈ ਦੀ ਅਵਸਥਾ ਰੂਪੀ ਰਾਤਰੀ ਬੇਅਰਥ ਹੀ ਬਤੀਤ ਹੋ ਜਾਂਦੀ ਹੈ। ਨਾਨਕ ਬਾਲ ਤਨ ਰਾਡੇਪਾ ਬਿਨ ਫਿਰ ਧਨ ਕੁਮਲਾਣੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਸ ਜੀਵ ਰੂਪ ਇਸਤਰੀ ਨੂੰ ਬਾਲਤਨ ਬਾਲਕ ਅਵਸਥਾ ਤੋਂ ਹੀ ਰਾਡੇਪਾ ਰੰਡੀਪੁਣਾ ਭਾਵ ਅਨੀਸ਼ਰਵਾਦੀ ਪੁਣਾ ਪਿਆ ਹੋਇਆ, ਭਾਵ ਬਾਲਕ ਅਵਸਥਾ ਵਿੱਚ ਕਿਸੇ ਬੰਦਗੀ ਵਾਲੇ ਮਹਾਤਮਾ ਤੋਂ ਉਪਦੇਸ਼ ਨਹੀਂ ਲਿਆ, ਸਗੋਂ ਨਾਸਤਕਾਂ ਵਾਲਾ ਸੁਭਾਅ ਧਾਰਨ ਕਰ ਲਿਆ ਕਿ ਪਰਮੇਸ਼ਰ ਹੈ ਹੀ ਨਹੀਂ। ਇਉਂ ਜੀਵ ਰੂਪ ਧਨ ਇਸਤਰੀ ਪਿਰ ਪਤੀ ਪਰਮੇਸ਼ਰ ਦੀ ਪ੍ਰਾਪਤੀ ਤੋਂ ਬਗੈਰ ਕੁਮਲਾਣੀ ਕੁਮਲਾਈ ਹੋਈ ਨਿੰਮੋ ਚੂਣੀ ਦੁਖੀ ਹੁੰਦੀ ਹੈ ਵਾ ਪਦਾਰਥਾਂ ਦੀ ਸੰਗਤ ਕਰਕੇ ਮੁਰਝਾਈ ਰਹਿੰਦੀ। ਬਾਬਾ ਮੈਂ ਵਰ ਦੇਹ ਮੈਂ ਹਰ ਵਰ ਭਾਵੈ ਤਿਸ ਕੀ ਬਲਰਾਮ ਜੀਉ। ਹੇ ਬਾਬਾ ਤੋਂ ਭਾਵ ਮੇਰੇ ਗੁਰੂ ਜੀ, ਮੇਰੇ ਤਾਈਂ ਵਰ ਪਤੀ ਪਰਮੇਸ਼ਰ ਦੀ ਪ੍ਰਾਪਤੀ ਕਰਾ ਦੇਵੋ, ਕਿਉਂਕਿ ਮੈਨੂੰ ਪਰਮੇਸ਼ਰ ਰੂਪ ਵਰ ਪਤੀ ਹੀ ਪਾਉਂਦਾ ਹੈ ਅਤੇ ਮੈਂ ਉਸੇ ਦੀ ਭਗਤੀ ਕਰਦੀ ਹਾਂ ਵਾ ਉਸੇ ਦੀ ਪ੍ਰਾਪਤੀ ਚਾਹੁੰਦੀ ਹਾਂ। ਹੇ ਰਾਮ ਜੀਓ, ਪਿਆਰੇ ਜੀ, ਵਾਹਿਗੁਰੂ ਜੀ, ਮੈਂ ਆਪ ਜੀ ਦੇ ਉੱਪਰੋਂ ਬਲ ਬਲਿਹਾਰ ਜਾਂਦੀ ਹਾਂ। ਰਵ ਰਹਿਆ ਜੁਗ ਚਾਰ ਤ੍ਰਿਭਵਨ ਬਾਣੀ ਜਿਸ ਕੀ ਬਲਰਾਮ ਜੀਓ। ਜੋ ਪਤੀ ਪਰਮੇਸ਼ਰ ਚੌਹਾਂ ਜੁਗਾਂ ਵਿੱਚ ਵਿਆਪਕ ਹੋ ਰਿਹਾ ਹੈ, ਤ੍ਰਿਭਵਨ ਭਾਵ ਤਿੰਨ ਭਵਨਾਂ ਵਿੱਚ ਜਿਸ ਦੀ ਜਸ ਰੂਪੀ ਬਾਣੀ ਵੇਦ ਸ਼ਾਸਤਰਾਂ ਆਦਿ ਗਾ ਰਹੇ ਹਨ ਵਾ ਜਿਸ ਦੀ ਤਿੰਨੇ ਭਵਨ ਬਣਾਵਟ ਹਨ, ਐਸੇ ਪਤੀ ਰਾਮ ਪਰਮੇਸ਼ਰ ਦੇ ਉੱਪਰੋਂ ਮੈਂ ਮਨ ਬਾਣੀ ਸਰੀਰ ਕਰਕੇ ਬਲਿਹਾਰ ਜਾਵਾਂ ਜੀ। ਤ੍ਰਿਭਵਨ ਕੰਤ ਰਵੈ ਸੁਹਾਗਣ ਅਵਗਣਵੰਤੀ ਦੂਰੇ।
ਤਿੰਨਾਂ ਲੋਕਾਂ ਦਾ ਮਾਲਕ ਕੰਤ ਪਤੀ ਪਰਮੇਸ਼ਰ ਸੁਹਾਗਵੰਤ ਮਹਾਤਮਾ ਰੂਪ ਇਸਤਰੀ ਨੂੰ ਹੀ ਮਾਣਦਾ ਹੈ। ਵਾ ਸੁਹਾਗਣ ਸੁਹਾਗਵੰਤੀ ਮਹਾਤਮਾ ਰੂਪ ਇਸਤਰੀ ਹੀ ਤਿੰਨ ਭਵਨਾਂ ਦੇ ਮਾਲਕ ਪਤੀ ਪਰਮੇਸ਼ਰ ਦੀ ਪ੍ਰਾਪਤੀ ਦੇ ਆਨੰਦ ਨੂੰ ਮਾਣਦੀ ਹੈ ਅਤੇ ਔਗਣਾਂ ਵਾਲੀ ਮਨਮੁਖ ਰੂਪ ਇਸਤਰੀ ਉਸ ਪਤੀ ਪਰਮੇਸ਼ਰ ਦੇ ਆਨੰਦ ਤੋਂ ਦੂਰੇ ਪਰੇ ਹੀ ਰਹਿੰਦੀ ਹੈ। ਜੈਸੀ ਆਸਾ ਤੈਸੀ ਮਨਸਾ ਪੂਰ ਰਹਿਆ ਭਰਪੂਰੇ। ਜਿਹੋ ਜਿਹੀ ਪਾਤਸ਼ਾਹ ਫਰਮਾਉਂਦੇ ਸੁਹਾਗਣ ਇਸਤਰੀ ਆਸਾ ਉਮੀਦ ਕਰਦੀ ਹੈ, ਤੇਹੋ ਜਿਹੀ ਉਹ ਪਤੀ ਪਰਮੇਸ਼ਰ ਮਨਸਾ ਹੁੰਦੀ ਇੱਛਾ ਪੂਰੀ ਕਰ ਦਿੰਦਾ। ਜੋ ਪੂਰਨ ਪਤੀ ਪਰਮੇਸ਼ਰ ਸਾਰੀਆਂ ਥਾਵਾਂ ਤੇ ਭਰ ਪੂਰੇ ਪਰਿਪੂਰਨ ਹੋ ਰਿਹਾ। ਹਰ ਕੀ ਨਾਰ ਸੋ ਸਰਬ ਸੁਹਾਗਣ ਰਾਂਡ ਨ ਮੈਲੈ ਵੇਸੇ। ਜਿਹੜੀ ਪਤੀ ਹਰ ਪਰਮੇਸ਼ਰ ਦੀ ਮਹਾਤਮਾ ਰੂਪ ਨਾਰ ਇਸਤਰੀ ਹੈ, ਸੋ ਕਹੀਏ ਉਹ ਸਰਬ ਸਭ ਤਰ੍ਹਾਂ ਕਰਕੇ ਸੁਹਾਗਵਤੀ ਹੈ, ਉਹ ਕਦੇ ਵੀ ਰੰਡੀ ਨਹੀਂ ਹੁੰਦੀ, ਭਾਵ ਅਨੀਸ਼ਰਵਾਦੀ ਨਾਸਤਕ ਨਹੀਂ ਹੁੰਦੀ ਅਤੇ ਨਾ ਹੀ ਉਸਦੇ ਅੰਤঃਕਰਨ ਦਾ ਵੇਸੇ ਲਿਬਾਸ ਮੈਲੇ ਕਹੀਏ ਮਲੀਨ ਹੁੰਦਾ। ਨਾਨਕ ਮੈਂ ਵਰ ਸਾਚਾ ਭਾਵੈ ਜੁਗ ਜੁਗ ਪ੍ਰੀਤਮ ਤੈਸੇ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਸਖੀ, ਜਿਵੇਂ ਮੈਨੂੰ ਸੱਚਾ ਵਰ ਪਤੀ ਪਰਮੇਸ਼ਰ ਪਾਉਂਦਾ ਹੈ, ਉਵੇਂ ਹੀ ਜੁਗਾਂ ਜੁਗਾਂ ਵਿੱਚ ਪਿਆਰੇ ਮਹਾਤਮਾ ਨੂੰ ਪਤੀ ਪਰਮੇਸ਼ਰ ਪਾਉਂਦਾ ਹੈ। ਜਿਵੇਂ ਸਾਹਾ ਸੋਧ ਕੇ ਲਗਨ ਗਿਣੇ ਜਾਂਦੇ ਹਨ, ਭਾਵ ਜੋਤਸ਼ੀ ਦੱਸਦੇ ਹਨ ਕਿ ਕਿਹੜਾ ਲਗਨ ਹੈ, ਭਾਵ ਮਹੂਰਤ ਚੰਗਾ ਹੈ ਜਾਂ ਮਾੜਾ, ਉਸੇ ਵਾਰਤਾ ਨੂੰ ਸਤਿਗੁਰੂ ਅੰਤਰੀਵ ਭਾਵ ਵਿੱਚ ਦੱਸਦੇ ਆ। ਬਾਬਾ ਲਗਨ ਗਣਾਏ ਹਮ ਭੀ ਵੰਜਾ ਸਹੁਰੈ ਬਲਰਾਮ ਜੀਉ। ਜੀਵ ਰੂਪ ਇਸਤਰੀ ਗੁਰਾਂ ਨੂੰ ਕਹਿੰਦੀ ਹੈ, ਹੇ ਬਾਬਾ ਪਿਤਾ ਰੂਪ ਸਤਿਗੁਰੂ, ਜਿਹੜੀ ਪਰਮੇਸ਼ਰ ਦੇ ਨਾਮ ਵਿੱਚ ਲਿਵ ਲਾਉਣੀ ਹੈ, ਇਹੋ ਇੱਕ ਲਗਨ ਮਹੂਰਤ ਗਣਾਏ ਗਣਾਵੋ ਵਾ ਇਹੋ ਹੀ ਲਗਨ ਵਿਚਾਰੋ ਕਿ ਮੇਰੀ ਲਿਵ ਵਾਹਿਗੁਰੂ ਦੇ ਸਿਮਰਨ ਵਿੱਚ ਲੱਗ ਜਾਵੇ, ਤਾਂ ਜੋ ਹਮ ਮੈਂ ਭੀ ਕਹੀਏ ਵੀ ਪਰਲੋਕ ਰੂਪੀ ਸਹੁਰੇ ਸਹੁਰੇ ਘਰ ਨੂੰ ਦੇਹ ਦਿਆਸ ਛੱਡ ਕੇ ਵੰਜਾਂ ਜਾਣਾ ਕਰਾਂ। ਹੇ ਪਿਆਰੇ ਜੀ, ਮੈਂ ਆਪ ਜੀ ਦੇ ਉੱਪਰੋਂ ਬਲਹਾਰ ਜਾਂਦੀ ਹਾਂ ਵਾ ਮੈਂ ਬਲਹਾਰ ਜਾਣੇ ਜੋਗ ਰਾਮ ਪਰਮੇਸ਼ਰ ਦੇ ਸੱਚਖੰਡ ਰੂਪੀ ਦਰਬਾਰ ਵਿੱਚ ਜਾਣਾ ਕਰਾਂ ਵਾ ਜੋ ਹਰੀ ਪਰਲੋਕ ਰੂਪੀ ਸਹੁਰੇ ਘਰ ਆਦਿ ਤੋਂ ਪਰੇ ਹੈ, ਉਸ ਦੇ ਸਰੂਪ ਵਿੱਚ ਅਭੇਦ ਹੋ ਜਾਵਾਂ। ਸਾਹਾ ਹੁਕਮ ਰਜਾਏ ਸੋ ਨ ਟਲੈ, ਜੋ ਪ੍ਰਭ ਕਰੈ ਬਲਰਾਮ ਜੀਉ।
ਜਿਹੜਾ ਰਜਾਏ ਆਗਿਆ ਕਰਨ ਵਾਲੇ ਪਰਮੇਸ਼ਰ ਦਾ ਹੁਕਮ ਮੰਨਣਾ ਹੈ, ਇਹੋ ਸਾਹਾ ਸੋਧਣਾ ਹੈ। ਜੋ ਹੁਕਮ ਪ੍ਰਭ ਪਰਮੇਸ਼ਰ ਕਰਦਾ ਹੈ, ਉਹ ਹੁਕਮ ਕਦੇ ਟਲਦਾ ਨਹੀਂ। ਵਾ ਜੋ ਪਰਮੇਸ਼ਰ ਨੇ ਆਪਣੇ ਹੁਕਮ ਅੰਦਰ ਰਾਜੀ ਹੋ ਕੇ ਚੱਲਣ ਰੂਪ ਸਾਹਾ ਮੁਕਰਰ ਕਰ ਦਿੱਤਾ ਕਿ ਇਸ ਤਰ੍ਹਾਂ ਚੱਲ, ਇਤਨਾ ਜੀਣਾ ਹੈ, ਇਸ ਦਿਨ ਮਰਨਾ ਹੈ, ਜੋ ਵੀ ਸਾਹਾ ਭਾਵ ਜੀਵਤ ਭਾਵ ਤੋਂ ਮਰ ਕੇ ਮੁਕਤ ਹੋਣ ਦਾ ਸਮਾਂ ਮੁਕਰਰ ਕੀਤਾ, ਸੋ ਉਹ ਟਲਦਾ ਨਹੀਂ, ਭਾਵ ਟਲ ਨਹੀਂ ਸਕਦਾ। ਵਾ ਜੋ ਜਿਸ ਨੂੰ ਪਰਮੇਸ਼ਰ ਆਪਣੇ ਵਿੱਚ ਅਭੇਦ ਕਰ ਲੈਂਦਾ ਹੈ, ਉਸ ਦਾ ਕਦੇ ਵੀ ਆਨੰਦ ਨਹੀਂ ਟਲਦਾ। ਹੇ ਪਿਆਰੇ ਜੀ, ਐਸੇ ਪਰਮੇਸ਼ਰ ਉੱਪਰੋਂ ਬਲਿਹਾਰ ਜਾਈਏ ਜੋ ਜੰਮਣ ਮਰਨ ਤੋਂ ਰਹਿਤ ਕਰ ਲੈਂਦਾ ਹੈ। ਕਿਰਤ ਪਿਆ ਕਰਤੈ ਕਰ ਪਾਇਆ, ਮੇਟ ਨ ਸਕੈ ਕੋਈ। ਜਿਸ ਦੇ ਪਿਛਲੇ ਕੀਤੇ ਨਿਸ਼ਕਾਮ ਕਰਮਾਂ ਦਾ ਸਦਕਾ ਕੀਰਤਨ ਭਗਤੀ ਕਰਨ ਦਾ ਕਰਮ ਪਿਆ ਹੋਇਆ ਹੈ, ਉਸ ਦੇ ਅੰਤঃਕਰਨ ਰੂਪੀ ਮੱਥੇ ਉੱਪਰ ਰਚਨਹਾਰ ਪਰਮੇਸ਼ਰ ਨੇ ਕਿਰਪਾ ਕਰਕੇ ਆਪਣੀ ਪ੍ਰਾਪਤੀ ਦਾ ਲੇਖ ਲਿਖ ਕੇ ਪਾਉਣਾ ਕੀਤਾ ਹੈ, ਜਿਸ ਨੂੰ ਕੋਈ ਵੀ ਕਿਸੇ ਪ੍ਰਕਾਰ ਦਾ ਵਿਘਨ ਪਾ ਕੇ ਮਿਟਾ ਨਹੀਂ ਸਕਦਾ। ਅੱਗੇ ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਜਿਵੇਂ ਵਿਆਹ ਵਿੱਚ ਜਾਨੀ ਵੀ ਹੁੰਦੇ ਹਨ, ਤਿਵੇਂ ਇਸ ਅੰਤਰੀਵ ਵਿਆਹ ਵਿੱਚ ਜਾਨੀ ਕਿਹੜੇ ਆ, ਭਾਵ ਬਰਾਤੀ ਕੌਣ ਆ? ਗੁਰਉੱਤਰ ਬਖਸ਼ਿਸ਼ ਕਰ ਰਹੇ ਆ। ਜਾਨੀ ਨਾਉ ਨਰਹਿ ਨਿਹ ਕੇਵਲ ਰਵ ਰਹਿਆ ਤੇ ਲੋਈ। ਜੋ ਨਰਹਿ ਨਿਅੰਤਾ ਨਿਹ ਕੇਵਲ ਸ਼ੁੱਧ ਸਰੂਪ ਪਰਮੇਸ਼ਰ ਦੇ ਨਾਮ ਹਨ, ਇਹੋ ਹੀ ਜਾਨੀ ਬਰਾਤੀ ਹਨ। ਵਾ ਨਾਮ ਜਪਣ ਵਾਲੇ ਮਹਾਤਮਾ ਉਸ ਦੇ ਬਰਾਤੀ ਜਾਨੀ ਹਨ। ਉਹ ਪਰਮੇਸ਼ਰ ਕੈਸਾ ਹੈ? ਉਹ ਪਰਮੇਸ਼ਰ ਤਿੰਨਾਂ ਲੋਈ ਲੋਕਾਂ ਵਿੱਚ ਰਵ ਰਹਿਆ ਵਿਆਪਕ ਹੋ ਰਿਹਾ। ਜਿਸ ਸਮੇਂ ਲੜਕੀ ਵਿਆਹ ਹੋਣ ਤੋਂ ਬਾਅਦ ਸਹੁਰੇ ਘਰ ਨੂੰ ਜਾਣਾ ਕਰਦੀ ਹੈ, ਤਦੋਂ ਉਸ ਦੀ ਮਾਂ ਰੋਂਦੀ ਹੈ। ਉਸੇ ਅਲੰਕਾਰ ਦੁਆਰਾ ਗੁਰੂ ਪਾਤਸ਼ਾਹ ਜੀ ਉਪਦੇਸ਼ ਦੇ ਰਹੇ ਆ। ਮਾਈ ਨਿਰਾਸੀ ਰੋਇ ਵਿਛੁੰਨੀ ਬਾਲੀ ਬਾਲੈ ਹੇਤੇ। ਜਦੋਂ ਬਾਲੀ ਲੜਕੀ ਇਸਤਰੀ ਦਾ ਵਿਆਹ ਹੋਣ ਤੋਂ ਬਾਅਦ ਲੜਕੇ ਆਪਣੇ ਪਤੀ ਨਾਲ ਪਿਆਰ ਪੈ ਜਾਂਦਾ ਹੈ, ਤਾਂ ਫਿਰ ਮਾਂ ਨਿਰਾਸੀ ਹੋਈ ਵਿਛੁੰਨੀ ਵਿਛੜ ਕੇ ਰੋਂਦੀ। ਅਥਵਾ ਜਦੋਂ ਮਾਂ ਆਪਣੀ ਲੜਕੀ ਨੂੰ ਸਹੁਰੇ ਘਰ ਤੋਰ ਦਿੰਦੀ, ਤਦੋਂ ਨਿਰਾਸ਼ਤਾ ਦੇ ਸਹਿਤ ਵਿਛੜ ਕੇ ਰੋਂਦੀ ਹੈ ਅਤੇ ਉਧਰ ਸਹੁਰੇ ਘਰ ਵਿੱਚ ਜਾ ਕੇ ਲੜਕੀ ਦਾ ਬਾਲੈ ਲੜਕੇ ਨਾਲ ਪਿਆਰ ਪੈ ਜਾਂਦਾ। ਇਸੇ ਪ੍ਰਕਾਰ ਜਦੋਂ ਜਗਿਆਸੂ ਰੂਪ ਲੜਕੀ ਦਾ ਚੇਤਨ ਬ੍ਰਹਮ ਰੂਪ ਲੜਕੇ ਨਾਲ ਪ੍ਰੇਮ ਪੈ ਜਾਂਦਾ ਹੈ, ਤਾਂ ਫਿਰ ਮਾਇਆ ਨਿਰਾਸ਼ ਹੋਈ ਰੋਂਦੀ ਹੈ ਕਿ ਇਹ ਜੀਵ ਮੇਰੇ ਜਾਲ ਤੋਂ ਬਾਹਰ ਹੋ ਗਿਆ ਹੈ, ਹੁਣ ਮੈਂ ਕਿਸ ਤੇ ਜਾਲ ਪਾਵਾਂ। ਨਾਨਕ ਸਾਚ ਸ਼ਬਦ ਸੁਖ ਮਹਿਲੀ ਗੁਰ ਚਰਣੀ ਪ੍ਰਭ ਚੇਤੇ।
ਸਤਿਗੁਰੂ ਜੀ ਕਥਨ ਕਰਦੇ ਹਨ, ਜਿਸ ਨੇ ਸਤਿਗੁਰਾਂ ਦੇ ਚਰਨੀ ਲੱਗ ਕੇ ਸੱਚੇ ਉਪਦੇਸ਼ ਦੁਆਰਾ ਪਰਮੇਸ਼ਰ ਨੂੰ ਯਾਦ ਕੀਤਾ ਹੈ, ਉਸ ਜਗਿਆਸੂ ਰੂਪ ਇਸਤਰੀ ਨੂੰ ਆਤਮਿਕ ਸੁਖ ਆਨੰਦ ਪ੍ਰਾਪਤ ਹੁੰਦਾ ਹੈ। ਅਥਵਾ ਜਿਸ ਨੇ ਸਤਿਗੁਰਾਂ ਦੇ ਚਰਨੀ ਲੱਗ ਕੇ ਵਾਹਿਗੁਰੂ ਨੂੰ ਯਾਦ ਕੀਤਾ ਹੈ, ਉਸ ਨੂੰ ਸੱਚਖੰਡ ਰੂਪੀ ਮੁਹੱਲਾ ਵਿੱਚ ਰਹਿਣ ਵਾਲੇ ਸੱਚੇ ਸ਼ਬਦ ਬ੍ਰਹਮ ਦੀ ਪ੍ਰਾਪਤੀ ਦਾ ਸੁੱਖ ਪ੍ਰਾਪਤ ਹੁੰਦਾ ਹੈ। ਜਿਵੇਂ ਸਿਆਣੇ ਮਾਪੇ ਲੜਕੀ ਦਾ ਵਿਆਹ ਦੂਰ ਕਰਦੇ ਹਨ ਕਿ ਲੜਕੀ ਸਹੁਰੇ ਘਰ ਤੋਂ ਰੁੱਸ ਕੇ ਜਲਦੀ ਪੇਕੇ ਘਰ ਨੂੰ ਨਾ ਆ ਜਾਇਆ ਕਰੇ, ਇਸ ਪ੍ਰਕਾਰ ਬਾਬਲ ਦਿੱਤੜੀ ਦੂਰ ਨਾ ਆਵੈ ਘਰ ਪਈਐ ਬਲਰਾਮ ਜੀਉ। ਗੁਰੂ ਰੂਪ ਬਾਬਲ ਪਿਤਾ ਨੇ ਜੀਵ ਰੂਪ ਪੁੱਤਰੀ ਦੇਸ ਕਾਲ ਵਸਤੂ ਪਰ ਪਰਛੇਦ ਸੇ ਰਹਿਤ ਪਤੀ ਪਰਮੇਸ਼ਰ ਨੂੰ ਦੂਰ ਵਿਆਹ ਦਿੱਤੀ ਹੈ। ਭਾਵ ਬ੍ਰਹਮਾਕਾਰ ਬਿਰਤੀ ਕਰਕੇ ਹਰੀ ਦੇ ਸਰੂਪ ਵਿੱਚ ਅਭੇਦ ਕਰ ਦਿੱਤੀ ਹੈ, ਤਾਂ ਜੋ ਫਿਰ ਇਸ ਮਾਤ ਲੋਕ ਰੂਪ ਪੇਕੇ ਘਰ ਵਿੱਚ ਜਨਮ ਧਾਰ ਕੇ ਨਾ ਆਵੇ, ਭਾਵ ਮੁਕਤ ਹੋ ਜਾਵੇ। ਹੇ ਪਿਆਰੇ ਜੀ, ਮੈਂ ਰਾਮ ਪਰਮੇਸ਼ਰ ਦੇ ਉੱਪਰੋਂ ਬਲ ਹਾਰ ਜਾਵਾਂ। ਰਹਿਸੀ ਵੇਖ ਹਦੂਰ ਪਿਰ ਰਾਵੀ ਘਰ ਸੋਹੀਐ ਬਲਰਾਮ ਜੀਉ। ਹੇ ਪਿਆਰੇ ਜੀ, ਉਹ ਪਤੀ ਪਰਮੇਸ਼ਰ ਨੂੰ ਸਾਖਿਆਤ ਵੇਖ ਕੇ ਰਹਿਸੀ ਪ੍ਰਸੰਨ ਹੁੰਦੀ ਹੈ, ਪਿਰ ਪਤੀ ਪਰਮੇਸ਼ਰ ਦੇ ਆਨੰਦ ਨੂੰ ਰਾਵੀ ਮਾਣਦੀ ਹੈ, ਜਿਸ ਕਰਕੇ ਉਸ ਦਾ ਘਰ ਰਿਦਾ ਵੀ ਸੋਹੀਐ ਸ਼ੋਭਨੀਕ ਹੋ ਗਿਆ ਹੈ। ਵਾਹ ਬਲਹਾਰ ਜਾਣੇ ਜੋਗ ਪਤੀ ਪਰਮੇਸ਼ਰ ਦੇ ਸੱਚਖੰਡ ਰੂਪੀ ਘਰ ਵਿੱਚ ਸੋਹੀਐ ਸ਼ੋਭਾ ਪਾਉਂਦੀ ਹੈ। ਅਥਵਾ ਉਹ ਜੀਵ ਰੂਪ ਇਸਤਰੀ ਪਤੀ ਪਰਮੇਸ਼ਰ ਨੂੰ ਹਦੂਰ ਨੇੜੇ ਵੇਖ ਕੇ ਆਨੰਦਿਤ ਹੁੰਦੀ ਹੈ ਤੇ ਪਿਰ ਪਤੀ ਨੇ ਉਹ ਰਾਵੀ ਹੈ, ਵਾ ਪਿਰੀ ਦੇ ਆਨੰਦ ਨੂੰ ਉਸਨੇ ਮਾਣਿਆ ਹੈ। ਜਿਵੇਂ ਸਹੁਰੇ ਘਰ ਵਿੱਚ ਲੜਕੀ ਸ਼ੋਭਦੀ, ਤਿਵੇਂ ਹੀ ਸਰੂਪ ਰੂਪੀ ਘਰ ਵਿੱਚ ਜੀਵ ਰੂਪ ਇਸਤਰੀ ਸ਼ੋਭਦੀ ਹੈ। ਅਥਵਾ ਸ਼ੋਭਨੀਕ ਸਰੂਪ ਰੂਪੀ ਘਰ ਵਾਲਾ ਜੋ ਪਿਰੀ ਪਤੀ ਹੈ, ਉਹ ਤਿਸਨੇ ਰਾਵੀ ਹੈ ਅਤੇ ਉਸ ਪਿਰੀ ਨੂੰ ਨੇੜੇ ਵੇਖ ਕੇ ਜੀਵ ਰੂਪ ਇਸਤਰੀ ਰਹਿਸੀ ਹੁੰਦਾ ਪ੍ਰਸੰਨ ਹੁੰਦੀ ਹੈ। ਸਾਚੇ ਪਿਰ ਲੋੜੀ ਪ੍ਰੀਤਮ ਜੋੜੀ ਮਤ ਪੂਰੀ ਪਰਧਾਨੇ। ਜਦ ਸੱਚੇ ਪਿਰ ਪਤੀ ਪਰਮੇਸ਼ਰ ਨੂੰ ਜੀਵ ਰੂਪ ਇਸਤਰੀ ਲੋੜੀ ਹੁੰਦਾ ਚਾਹੀ, ਤਦ ਜੀਵ ਰੂਪ ਇਸਤਰੀ ਪਿਆਰੇ ਗੁਰਾਂ ਨਾਲ ਜੋੜੀ ਮੇਲੀ। ਵਾ ਜਿਹੜੀ ਜੀਵ ਰੂਪ ਇਸਤਰੀ ਸੱਚੇ ਪਤੀ ਪਰਮੇਸ਼ਰ ਦੇ ਦਰਸ਼ਨਾਂ ਨੂੰ ਦੇਖਣਾ ਚਾਹੁੰਦੀ ਹੈ, ਉਸ ਦੀ ਪਿਆਰੇ ਗੁਰਾਂ ਨੇ ਬ੍ਰਹਮਾਕਾਰ ਬਿਰਤੀ ਬਣਾ ਕੇ ਪਿਰੀ ਨਾਲ ਲਿਵ ਜੋੜੀ ਹੈ, ਜਿਸ ਕਰਕੇ ਪ੍ਰਤੱਖ ਚੇਤਨ ਤੇ ਅਦਵੈਤ ਆਨੰਦ ਵਾ ਆਭਾਸ ਬਿਰਤੀ ਨੇ ਸਾਖੀ ਚੇਤਨ ਦੀ ਏਕਤਾ ਹੋ ਗਈ ਹੈ। ਉਹ ਜੀਵ ਰੂਪ ਇਸਤਰੀ ਦੁਨੀਆ ਵਿੱਚ ਪੂਰਨ ਮਤ ਅਕਲ ਵਾਲੀ ਤੇ ਪਰਲੋਕ ਵਿੱਚ ਪ੍ਰਧਾਨੇ ਮੁਖੀ ਹੋਈ ਹੈ, ਮੁਖੀ ਮੰਨੀ ਗਈ ਹੈ। ਸੰਜੋਗੀ ਮੇਲਾ ਥਾਨ ਸੁਹੇਲਾ ਗੁਣਵੰਤੀ ਗੁਰ ਗਿਆਨੇ।
ਜਦੋਂ ਸ੍ਰੇਸ਼ਟ ਕਰਮਾਂ ਦੇ ਸੰਜੋਗ ਮਿਲਾਪ ਸੰਜੋਗ ਕਰਕੇ ਸਤਸੰਗਤ ਰੂਪੀ ਸ਼ੋਭਨੀਕ ਥਾਂ ਦਾ ਮੇਲਾ ਮਿਲਾਪ ਪ੍ਰਾਪਤ ਹੋਇਆ, ਤਾਂ ਗੁਰੂ ਦੇ ਦਿੱਤੇ ਗਿਆਨੇ ਗਿਆਨ ਦੁਆਰਾ ਗੁਣਵੰਤੀ ਗੁਣਾਂ ਵਾਲੀ ਹੋਈ। ਵਾ ਜਦੋਂ ਪੂਰਬਲੇ ਨਿਸ਼ਕਾਮ ਕਰਮਾਂ ਦੇ ਸੰਜੋਗ ਕਰਕੇ ਪੂਰੇ ਗੁਰਾਂ ਦਾ ਮਿਲਾਪ ਹੋਇਆ, ਤਾਂ ਅੰਤঃਕਰਨ ਰੂਪੀ ਥਾਂ ਸ਼ੋਭਨੀਕ ਹੋ ਗਿਆ ਅਤੇ ਗੁਰਾਂ ਤੋਂ ਅਪਰੋਖ ਗਿਆਨ ਦੀ ਪ੍ਰਾਪਤੀ ਕਰਕੇ ਸਤ ਸੰਤੋਖ ਆਦਿ ਸ਼ੁਭ ਗੁਣਾਂ ਵਾਲੀ ਹੋਈ। ਸਤ ਸੰਤੋਖ ਸਦਾ ਸੱਚ ਪੱਲੇ, ਸੱਚ ਬੋਲੇ ਪਿਰ ਭਾਏ। ਜੋ ਸਤ ਸੰਤੋਖ ਆਦਿ ਗੁਣਾਂ ਦੇ ਸਹਿਤ ਹੋ ਕੇ ਹਮੇਸ਼ਾ ਸੱਚੇ ਨਾਮ ਨੂੰ ਬੁੱਧੀ ਰੂਪੀ ਪੱਲੇ ਵਿੱਚ ਧਾਰਨ ਕਰਕੇ ਰੱਖਦੀ ਹੈ ਤੇ ਮੁਖੋਂ ਸੱਚੇ ਬਚਨ ਬੋਲਦੀ ਹੈ, ਉਹ ਹੀ ਪਿਰ ਪਤੀ ਪਰਮੇਸ਼ਰ ਨੂੰ ਪਾਉਂਦੀ ਹੈ। ਨਾਨਕ ਵਿਛੜ ਨਾ ਦੁਖ ਪਾਏ, ਗੁਰਮਤਿ ਅੰਕ ਸਮਾਏ। ਸਤਿਗੁਰੂ ਜੀ ਕਥਨ ਕਰਦੇ ਹਨ, ਕਿਉਂਕਿ ਉਹ ਜੀਵ ਰੂਪ ਇਸਤਰੀ ਗੁਰਮਤਿ ਗੁਰ ਸਿੱਖਿਆ ਦੁਆਰਾ ਪਿਰੀ ਦੇ ਸੱਚੇ ਅੰਕ ਸਰੂਪ ਵਿੱਚ ਸਮਾਈ ਹੈ, ਜਿਸ ਕਰਕੇ ਉਹ ਪਤੀ ਪਰਮੇਸ਼ਰ ਤੋਂ ਜੁਦਾ ਹੋ ਕੇ ਫਿਰ ਜੰਮਣ ਮਰਨ ਦੇ ਦੁੱਖ ਨੂੰ ਨਹੀਂ ਪਾਵੇਗੀ। ਵਾ ਜਿਸ ਜਗਿਆਸੂ ਦੇ ਅੰਕ ਹਿਰਦੇ ਵਿੱਚ ਗੁਰਾਂ ਦੀ ਸਿੱਖਿਆ ਸਮਾ ਜਾਵੇ, ਉਹ ਵਿਛੜ ਕਰਕੇ ਕਦੇ ਦੁੱਖ ਨਹੀਂ ਪਾਉਂਦਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।